ਉਹ ਨੂੰ ਸੁਣਾ ਉਹ ਬਗਾ ਭਾਈ ਦੇ ਹੱਥਾਂ ਨਾਲ ਦੇ ਕੋਈ ਨਹੀਂ ਬਾਈ ਕੋਈ ਨਹੀਂ ਉਹ ਹਾਦਸੇ ਗੰਨੇ ਫਨੀਆ ਲੈ ਲੈ ਕੋਈ ਨਹੀਂ ਲੱਗਾ ਜਾਂਦਾ ਲੈ ਲੈ ਜਾਂਦਾ ਕੋਈ ਨਹੀਂ ਕੁਝ ਸਾਡੇ ਮੁੰਡੇ ਵੀ ਕਿ ਪਗੜਾ ਜਾਂ ਸਾਡੇ ਨਾਲ ਜੀ ਮੇਰੇ ਨਾਲ ਉਹਨੇ ਜੀ ਇਹਨਾਂ ਦੋ ਪਹਿਲੇ ਵੀ ਮੇਰੇ ਨਾਲ ਨਰੇਮ ਮੇਰੇ ਮੁੰਡੇ ਨਾਲ ਸਾਡੇ ਨਾਲ ਆਏਵੇਂ ਸਾਡੇ ਨਾਲ ਆਏ ਕਿ ਕਰਦੇ ਆ ਸਾਡੇ ਨਾਲ ਦੋ ਵਾਰ ਇਹਨਾਂ ਨੇ ਐਵੇਂ ਕੀਤੀ ਹੋਈ ਜੀ ਐਨਾ ਥੋੜਾ ਹੁੰਦਾ ਕਿ ਜਿਹਦੀ ਬਾਈ ਕੋ ਉਹਨੂੰ ਪਕੜਾ ਸਾਡੇ ਦੂਆ ਅੱਗੇ ਖੜੀ ਐ ਬਾਈਕ ਸਰ ਸਾਡੇ ਨਾਲ ਕੀ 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 ਰੋਲਾਈ ਸਰ ਰੋਲਾ ਕੋਈ ਨਹੀਂ ਗਾ ਇਹਨਾਂ ਨੇ ਆ ਸਾਡੇ ਨਾਲ ਜਾਣ ਕੇ ਧੱਕਾ ਸਾਰੀ ਕਰ ਰਹੇ ਸਰ ਆ ਮੈਂ ਸਰਕਾਰੀ ਮੁਲਾਜ਼ਮਾ ਜੀ ਇੱਥੇ ਇਹਨਾਂ ਨੇ ਦੋ ਦਿਨ ਵਾਰੀ ਸਾਡੇ ਨਾਲ ਐਵੇਂ ਧੱਕਾ ਪਿੱਲੇ ਪਿੱਲੇ ਵੀ ਕੀਤੀ ਹੈ ਉਹਨੇ ਮੁੰਡਾ ਕੋਈ ਔਰ ਬਾਈਕ ਲੈ ਕੇ ਆਇਆ ਮੇਰਾ ਮੁੰਡਾ ਮੇਰੇ ਘਰੇ ਮੇਰਾ ਮੁੰਡਾ ਲੈ ਕੇ ਗਏ ਦੋਸਤ ਜੀ ਮੇਰਾ ਮੁੰਡਾ ਬਾਈਕ ਚਲਾਉਂਦਾ ਹੋਵੇ ਮੇਰੇ ਮੁੰਡੇ ਕੋਲ ਬਾਈਕ ਹੋਵੇ ਫੜੇ ਸੀ ਗੁੰਨੇ ਘਰੇ ਗਿਆ ਮੇਰਾ ਬਾਈਕ ਉਹ ਖੜਾ ਮੇਰਾ ਬਾਈਕ ਦੇ ਕਾਗਜ਼ ਵੇਖ ਲਓ ਮੇਰੇ ਕੋਲ ਸਾਰਾ ਕੁਝ ਠੀਕ ਹੈ ਤੁਹਾਡੇ ਨਾਲ ਹੀ ਕਿਉਂ ਧੱਕਾ ਕਰਦੇ ਨੇ ਸਾਡੇ ਨਾਲ ਹੀ ਪਹਿਲੇ ਦੇ ਹੈਗੇ ਨੇ ਨਾਲ ਦੀ ਕੀ ਹੈਗੀ ਤੁਹਾਡੇ ਨਾਲ ਜਿਹਦੇ ਹੈਗੇ ਬਾਈਕ ਉਹਨੂੰ ਬਾਹਰੋਂ ਤੁਸੀਂ ਜਨਾਬ ਕੋਈ ਨਹੀਂ ਕੁਝ ਵੀ ਹੁੰਦਾ ਹੈ ਮੁੰਡੇ ਨੂੰ ਫੜ ਕੇ ਲੈ ਕੇ ਗਏ ਘਰੋਂ ਜਾਣ ਕਿ ਉਹਨੂੰ ਘਰੋਂ ਲੈ ਕੇ ਉਸ ਮੁੰਡਾ ਨੇ ਬੇਫਾਲਤੂ ਜੀ ਕਿਹਨਾ ਹੈ ਤੁਹਾਡਾ ਮੇਰਾ ਜੇ ਸਹੀ ਉਹ ਕਹਿ ਰਹੇ ਨੇ ਵੀ ਤੁਹਾਡਾ ਮੁੰਡਾ ਜਿਹੜਾ ਇਹ ਮੋਟਰਸਾਈਕਲ ਚਲਾ ਕੇ ਇੱਥੇ ਲੈ ਕੇ ਆਇਆ ਹੈ ਸੀ ਬਿਲਕੁਲ ਤੁਸੀਂ ਕੈਮਰੇ ਚੈੱਕ ਕਰ ਲਓ ਅਗਰ ਤੁਸੀਂ ਕੈਮਰੇ ਚੈੱਕ ਕਰੋ ਮੇਰਾ ਮੁੰਡਾ ਮੋਟਰਸਾਈਕਲ ਲੈ ਕੇ ਆਇਆ ਹੋ ਚਲਾ ਕੇ ਲੈ ਕੇ ਆਇਓ ਅਸੀਂ ਕੋਣੇ ਕਰ ਜਨਾਓ ਸਾਡੇ ਮੁੰਡੇ ਨੂੰ ਅਸੀਂ ਹੁਣ ਮੇਰਾ ਮੁੰਡਾ ਘਰ ਆਇਆ ਕੋਣ ਲੈ ਕੇ ਕੋਣ ਆਇਆ ਮੋਟਰਸਾਈਕਲ ਫਿਰ ਮੋਟਰਸਾਈਕਲ ਲੈ ਕੇ ਆਇਆ ਮੁੰਡਾ ਤੇ ਤੁਹਾਨੂੰ ਕਿਵੇਂ ਪਤਾ ਵੀ ਕੋਈ ਹੋਰ ਲੈ ਕੇ ਆਇਆ ਯਾਰ ਦੋਸਤ ਹੋਣਾ ਉਹਦਾ ਹਾਂ ਤੇ ਉਹ ਭੱਜ ਗਿਆ ਉਹਦੇ ਪਿੱਛੇ ਉਹ ਭੱਜ ਗਿਆ ਤੇ ਮੇਰਾ ਮੁੰਡਾ ਤੁਸੀਂ ਆਪ ਹਾਲਾਤ ਦੇਖੋ ਮੋਟਰਸਾਈਕਲ ਦੇ ਨਾਲ ਅੱਗੇ ਪਲੇਟ ਹੈਗੀ ਨਾ ਪਿੱਛੇ ਪਲੇਟ ਹੈਗੀ ਨਾ ਕਹਿੰਦੇ ਚੈਸੀ ਨੰਬਰ ਹੈਗਾ ਨਾ ਇੰਜਨ ਨੰਬਰ ਹੈਗਾ ਨਹੀਂ ਸਾਨੂੰ ਕੀ ਮਤਲਬ ਹੈ ਲੇਕਿਨ ਉਹ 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 ਮੁੰਡੇ ਨੂੰ ਪੁੱਛਣੇ ਵੀ ਉਹਦਾ ਚੈਸੀ ਦੀ ਬਾਈਕ ਕਿਉਂ ਨਹੀਂ ਮੋਟਰਸਾਈਕਲ ਨੰਬਰ ਕਿਉਂ ਨਹੀਂ ਸਾਡਾ ਮੁੰਡਾ ਨੂੰ ਤਾਂ ਲੈ ਜਾਓ ਸਾਡਾ ਮੁੰਡਾ ਫੜਿਆ ਗਿਆ ਉਹ ਤਾਂ ਲੈ ਜਾਓ ਕਰੋ ਤੁਸੀਂ ਤਾਂ ਕਰੋ ਫੜ ਕੇ ਲੈ ਕੇ ਜਾਇਓ ਉਹ ਕਹਿ ਰਹੇ ਨੇ ਵੀ ਮੁੰਡਾ ਹੁਣੇ ਚਲਾ ਕੇ ਆਇਆ ਉਹਨੇ ਸਾਈਡ ਤੇ ਲੈ ਕੇ ਬਾਈਕ ਲਾਇਆ ਕੈਮਰਾ ਚੈੱਕ ਕਰੋ ਜਨਾਬ ਹਸਪੀਟਲ ਨੂੰ ਤੁਸੀਂ ਕੈਮਰਾ ਚੈੱਕ ਕਰੋ ਕੈਮਰਾ ਚੈੱਕ ਕਰੋ ਉਦੋਂ ਪਤਾ ਲੱਗੂ ਜੇ ਕੈਮਰਾ ਚੈੱਕ ਕਰਕੇ ਮੇ ਉਹਨ ਜਿੰਨੇ ਮਰੀ ਸਦਾ ਦੋ ਮੈਂ ਨਹੀਂ ਬੋਲਾਂਗਾ ਇਹ ਹੁਣ ਤੁਸੀਂ ਕਰਵਾਓ ਸੀਸੀਟੀਵੀ ਚੈੱਕ ਹਾਂ ਹੁਣ ਸੀਟੀਵੀ ਤੇ ਕਿਤੇ ਕਰਾਵਾਂਗੇ ਉੱਥੋਂ ਲਿਆ ਕੇ ਤੇ ਲਾਤਾ ਨਾ ਸਰ ਕੀ ਮਾਮਲਾ ਕੀ ਸੀਗਾ ਜਿਹੜੇ ਇਹ ਨੌਜਵਾਨ ਇਹ ਅਸੀਂ ਜਿਹੜਾ ਅੱਜ ਆ ਇਨਸੀਡੈਂਟ ਹੋਇਆ ਉਹਦੇ ਸਬੰਧ ਕਿਥੇ ਆਏ ਸੀ ਇਹ ਹੁਣੇ-ਹੁਣੇ ਵਾਲਾ ਮੁੰਡਾ ਸਾਡੇ ਕੋਲ ਆਇਆ ਬੈਠ ਗਿਆ ਉਹਨੇ ਆਹ ਲਿਆ ਕੇ ਮੋਟਰਸਾਈਕਲ ਦੇ ਸਾਈਡ ਤੇ ਲਪੋਕ ਲਾਤਾ ਇਹ ਅਸੀਂ ਮੋਟਰਸਾਈਕਲ ਚੈੱਕ ਕਰ ਰਹੇ ਹਾਂ ਵੈਸੇ ਉਹਨੂੰ ਵੀ ਅਸੀਂ ਇੱਕ ਵਾਰੀ ਨਾਲ ਲੈ ਗਦੇ ਹਾਂ ਚੈੱਕ ਕਰਾਂਗੇ ਵੀ ਮੋਟਰਸਾਈਕਲ ਚੋਰੀ ਦਾ ਜਾਂ ਕੀ ਹੈ ਨਾ ਮੋਡਵਾਨ ਕੌਣ ਸੀ ਤੇ ਲੋਅਰੇ ਮੋਟਰ ਦਾ ਮਾਲ ਕਿੰਨੇ ਜਨੇ ਸੀਗੇ ਉਹਦੇ ਇਹ ਕੱਲਾ ਹੀ ਸਰ ਨੰਬਰ ਪਲੇਟਾਂ ਨਹੀਂ ਲੱਗੀ ਹੋਈਆਂ ਨਾ ਅੱਗੇ ਨਾ ਪਿੱਛੇ ਹੀ ਇੰਜਨ ਨੰਬਰ ਚੈਸੀ ਨੰਬਰ ਵੀ ਨਹੀਂ ਹੈਗਾ ਜੀ ਪਤਾ ਨਹੀਂ ਕਿ ਉਹ ਬਤਾ ਕੀ ਰਹਾ ਹੈ ਜਦੋਂ ਮਸਲਮੋ ਬਤਾ ਮਾਚਾਗਾ ਬਾਹਲੇ ਕੀ ਕਾਰਨ ਕੀ ਹੋ ਸਕਦੇ ਜਿਹੜਾ ਇੰਜਨ ਨੰਬਰ ਚੈਸੀ ਨੰਬਰ ਨਹੀਂ ਹੈਗਾ ਜੀ ਅੰਦਾ ਲੈ ਮੁੰਡੇ ਦਾ ਕੋਈ ਲੈਣਾ ਦੇਣਾ ਨਹੀਂ ਮਤਲਬ ਕੀ ਆ ਸਾਡੇ ਮੁੰਡਿਆਂ ਨੂੰ ਲੈ